ਇਹ ਕਿੰਨੇ ਵਜੇ ਰਹੀ ਜੀ?
ਇਹ ਵੀ ਸਾਲ ਨੂੰ ਵੀ ਝੋਟੀ ਦੇ ਨਾਲ ਜਿਹੜੀ ਮੈਂ ਵੇਚੀ ਆ।
ਹਾਂ।
ਉਹ ਪਰਸੋਂ ਸੂਪੀ ਆ।
ਹਾਂ।
ਇਹ ਰਹੀ ਨਹੀਂ, ਹੁਣ ਰਹੀ ਆ। ਝੋਟੀਆਂ ਇਕੱਠੇ ਦੇ ਧਰਾਈਆਂ ਸੀ ਇੱਕੋ ਦਿਨ ਟੀਕੇ, ਉਹ ਪਹਿਲੇ ਟੀਕੇ ਰਹਿ ਗਈ ਸੀ।
ਇਹ ਅੱਗੇ 20 ਦਿਨਾਂ ਬਾਅਦ ਹੀਟ ਚ ਆ ਜਾਂਦੀ ਸੀ ਨਾ?
ਹਾਂ, 20 ਦਿਨਾਂ ਬਾਅਦ ਆ
ਹੁਣ ਤਾਂ 3 ਮਹੀਨੇ ਹੋ ਗਏ ਨਾ।
3 ਹੋ ਗਏ।
ਇਹ ਤਾਂ ਇੱਕ ਵਾਰੀ ਭਰਿਆ ਆਪਾਂ ਸੈਕਸਰ ਲਾਇਆ 40 1 38 ਹੈ ਨਾ?
ਹਾਂ, ਇੱਕ ਵਾਰੀ ਭਰਿਆ।
ਰਪੀਟਰ ਸੀ ਵੇਖ ਲਾ।
ਹਾਂ, ਸਾਲ ਦੀ।
ਸੈਕਸਰ ਦਾ ਰਿਸਕ ਲੈਂਦਾ ਕੋਈ?
ਨਹੀਂ ਲੈਂਦਾ, ਲਵਾਉਣ ਵਾਲਾ ਵੀ ਨਹੀਂ ਲੈਂਦਾ।
ਹਾਂ। ਗੱਬਣ ਇਹ ਤਾਂ ਪੂਰੀ ਤਗੜੀ ਪਾਰਟੀ ਹੋ ਗਈ ਹੈ।
ਹੋਰ।
ਦੋ ਗੱਭਣ, ਦੋਵੇਂ ਰਪੀਟਰ ਸੀ, ਦੋਵੇਂ ਗੱਭਣ।
ਇਹ ਤਾਂ ਮੈਂ ਤੁਹਾਨੂੰ 16ਵੇਂ ਦਿਨ ਦੱਸਤਾ ਸੀ ਗੱਭਣ ਹੋ ਗਿਆ।
ਗੱਭਣ ਹੋ ਗਈ।
ਦੋਨੇ ਦੱਸਤੇ 16ਵੇਂ ਦਿਨ ਮੈਂ ਗੱਭਣ ਹੋ ਗਈ। ਆ ਵੀ ਤੁਹਾਨੂੰ ਦੱਸਤੇ 16ਵੇਂ ਦਿਨ ਮੈਂ ਗੱਭਣ ਹੋ ਗਈ ਆ।
ਇਹਦਾ ਉਵੇਂ ਬੱਚਾ ਨਾ ਕਲੀਅਰ ਨਹੀਂ ਹੁੰਦਾ।